ਮੁੱਛਾਂ ਨਾ ਐਂ ਰੱਖੀਆਂ ਜਿਵੇਂ ਸਿੱਧਾ ਹੀ ASI ਭਰਤੀ ਹੋਇਆ ਹੁੰਦਾ ਪੁਲਿਸ 'ਚ।
ਬਈ ਮੈਂ ASI ਭਰਤੀ ਵਾਲੀ ਗੱਲ ਹੀ ਐ ਇੱਥੇ।
ਸਟਾਲ ਆ ਕਿ ਰੇੜੀ?
ਸਟਾਲ ਆ ਬਈ, ਰੇੜੀ ਕਹਿ ਲਾ, ਸਟਾਲ ਕਹਿ ਲਾ, ਕੰਮ ਤਾਂ ਕੰਮ ਹੀ।
ਪ੍ਰਮੋਟ ਪ੍ਰਮਾਟ ਤਾਂ ਨਹੀਂ ਭਰਾਵਾ, ਤੂੰ ਤਾਂ ਕੰਮ ਟੇਢਾ ਕਰਿਆ।
ਟੇਢਾ ਤਾਂ
ਇਹ ਤਾਂ ਲੋਕ ਤੈਨੂੰ ਕਮੈਂਟਾਂ 'ਚ ਪਾਉਣਗੇ ਖੰਡ ਪੂਰੀ ਤਗੜੀ। ਲੈ ਵੀ ਦੋਸਤੋ, ਅੱਜ ਆਪਾਂ ਖੜੇ ਆਂ 100 ਫੁੱਟੀ ਮਾਰਕੀਟ ਤੇ, ਤੇ ਇੱਕ ਹੋਰ ਹੀ ਬਈ ਆਪਾਂ ਵੀਡੀਓ ਲੈ ਕੇ ਆਏ ਆਂ। ਪੂਰਾ ਮੁੰਡਾ ਜੈਂਕੀ ਸ਼ੈਂਕੀ ਤੇ ਨਾਰੀਅਲ ਦੀ ਰੇੜੀ ਲਾਈ ਬੈਠਾ, ਇਹਦੀ ਆਪਾਂ ਲਾਹ ਪਾ ਕਰਦੇ ਆਂ। ਤੇ ਲੱਗਦਾ ਇਹ ਵੀ ਜਟਵੈੜ ਆ ਮੈਨੂੰ।
ਆਹ ਰੱਖ।
ਤੇ
ਇਹ ਖਰਾਬ ਆ ਯਾਰ, ਪਾਸੇ ਰੱਖ।
ਓ ਬਾਈ, ਕੀ ਹਾਲ ਆ?
ਠੀਕ ਹੈ ਜੀ।
ਕਿਵੇਂ, ਨਾਰੀਅਲ ਲਈ ਜਾਂਦਾ ਬਾਈ?
ਲੈਂਦਾ ਨਹੀਂ ਬਈ, ਮੈਂ ਵੇਚਦਾ ਨਾਰੀਅਲ ਇੱਥੇ, ਮੇਰੀ ਆ ਇਹ ਸਟਾਲ।
ਸਟਾਲ ਆ ਕਿ ਰੇੜੀ?
ਸਟਾਲ ਆ ਬਈ, ਰੇੜੀ ਕਹਿ ਲਾ, ਸਟਾਲ ਕਹਿ ਲਾ, ਕੰਮ ਤਾਂ ਕੰਮ ਹੀ।
ਮੁੰਡਾ ਕਿੰਨਾ ਦਾ ਬਾਈ?
ਮੁੰਡਾ ਬਈ ਮੈਂ ਪਿੰਡ ਚੋਂ ਆ, ਜੱਟਾਂ ਦਾ ਮੁੰਡਾ ਹੀ ਆ, ਹੋਰ ਮੈਂ ਕੀ।
ਵਾਹਣ ਵੂਹਣ ਕਿੰਨਾ ਕੁ ਆਉਂਦਾ ਤੈਨੂੰ?
ਵਾਹਣ ਹੈਗੇ ਆ ਬਈ 6-7 ਕਿੱਲੇ ਵਾਹਣ ਦੇ।
ਤੇ ਆਹ ਕੀ ਰੇੜੀ ਵਾਲਾ ਕੰਮ ਕੀ ਏ? ਤੂੰ ਸਾਰੇ ਰਿਸ਼ਤੇਦਾਰਾਂ ਦੀ ਤੂੰ ਉਹ ਮਿੱਟੀ ਪਲੀਤ ਕਰਾਈ ਜਾਂਦਾ।
ਨਹੀਂ ਯਾਰ ਬਈ, ਕੰਮ
ਮੁੱਛਾਂ ਨਾ ਐਂ ਰੱਖੀਆਂ ਜਿਵੇਂ ਸਿੱਧਾ ਹੀ ASI ਭਰਤੀ ਹੋਇਆ ਹੁੰਦਾ ਪੁਲਿਸ 'ਚ।
ਬਈ ਮੈਂ ASI ਭਰਤੀ ਵਾਲੀ ਗੱਲ ਹੀ ਐ ਇੱਥੇ ਬਈ।
ਕੱਦ ਕਿੱਡਾ ਤੇਰਾ?
ਵਧੀਆ, ਕੱਦ ਤਾਂ 6 ਫੁੱਟ 2 ਇੰਚ ਹੈਗਾ।
ਤੇ ਭਰਤੀ ਹੋ ਜਾਂਦਾ ਪਤੰਦਰਾ ਫੌਜ 'ਚ, ਪੁਲਿਸ 'ਚ।
ਬਈ ਭਰਤੀਆਂ ਦੇਖੀਆਂ ਸੀਗੀਆਂ 2016 ਤੋਂ ਲੈ ਕੇ 2022, 23, 24 ਤੱਕ ਭਰਤੀਆਂ ਦੇਖੀ ਗਿਆ।
ਕਿਸੇ ਪੜਿਆ ਨਹੀਂ ਹੋਵੇਗਾ, ਰੇਸ ਨਹੀਂ ਨਿਕਲੀ ਹੋਣੀ, ਪਿਆ ਮੰਜੇ ਤੇ ਪਿਆ ਹੋਣਾ।
ਬਈ ਸਾਰਾ ਕੁਝ ਕੱਢ ਦਿੰਦਾ ਸੀ, ਰੇਸ ਵੀ ਕੱਢ ਦਿੰਦਾ ਸੀ, ਭਾਵੇਂ ਹੁਣ ਭਜਾ ਕੇ ਦੇਖ ਲਓ, ਹੁਣ ਵੀ 1600 ਮੀਟਰ ਮੈਂ ਕੱਢ ਦੂੰਗਾ 6.5 ਮਿੰਟਾਂ ਦੇ ਵਿੱਚ। ਸਾਰਾ ਕੁਝ ਪੂਰਾ ਸੀਗਾ, ਪਰ ਆਪਣੇ ਸਿਸਟਮ ਹੀ ਦੇਸ਼ ਦਾ ਇਹੋ ਜਿਹਾ।
ਯਾਰ ਮੈਂ ਪਹਿਲੀ ਵਾਰ ਵੇਖਿਆ, ਸ਼ਰਮ ਨਹੀਂ ਆਉਂਦੀ ਇੱਥੇ ਰੇੜੀ ਲਾਏ ਤੋਂ ਤੈਨੂੰ?
ਬਈ ਇਹਦੇ 'ਚ ਕਾਹਦੀ ਸ਼ਰਮ ਆ ਯਾਰ, ਕੰਮ ਕਰਨ ਦੇ ਵਿੱਚ ਕਾਹਦੀ ਸ਼ਰਮ ਆ, ਮੈਨੂੰ ਦੱਸੋ ਪਹਿਲਾਂ ਤਾਂ।
ਸ਼ਰਮ ਹੈਗੀ ਆ, ਇਹ ਕੰਮ ਹੈ ਨਹੀਂ ਆਪਣਾ ਪੰਜਾਬੀਆਂ ਦਾ ਬੰਦਿਆਂ
ਕਿਉਂ ਨਹੀਂ ਕੰਮ, ਹੋਰ ਕੰਮ ਕਿਹਦਾ ਇਹ?
ਆਹ ਵੀ ਦੁਕਾਨਾਂ ਵੇਖੋ ਵੀ ਪੀਜ਼ੇ ਵਾਲਿਆਂ ਦੀ, ਸਭ ਸਾਰਿਆਂ ਦੀ, ਉਹ ਖੋਲੋ ਕੰਮ ਤੋਂ।
ਬਈ ਉਹ ਬੈਠੇ ਵੀ ਖਾਲੀ ਆ, ਇੱਥੇ ਵੇਖੋ ਲੱਗੀਆਂ ਵੀ ਰੌਣਕਾਂ ਰਹਿੰਦੀਆਂ। ਉੱਥੇ ਕੀ ਕਰਾਂਗੇ, ਉਹਨਾਂ ਕੋਲੇ ਪੈਸੇ ਵਾਧੂ ਹੈਗੇ, ਹੁਣ ਉਹ ਪਾ ਲਿਆ ਉਹਨਾਂ ਨੇ, ਆਪਣੇ
ਏਸੀ 'ਚ ਤਾਂ ਬੈਠਾ ਤੂੰ, ਆ ਖੜਾ ਇੱਥੇ ਸੁੰਡੀਆਂ ਡਿੱਗੀਆਂ ਨੇ ਉਹਨਾਂ।
ਮੈਂ ਰੁਪਈਆ ਨਹੀਂ ਲਿਆ ਬਈ ਘਰੋਂ ਆਹ ਕੰਮ ਕਰਨ ਵਾਸਤੇ, ਆਪਦੇ ਸਿਰ ਤੇ ਸ਼ੁਰੂ ਕੰਮ ਕੀਤਾ ਇਹ ਮੈਂ।
ਅੱਛਾ।
ਹਾਂ, ਹੁਣ ਜੋ ਪੈਸੇ ਹੈ ਨਹੀਂ ਆਪਣੇ ਕੋਲੇ, ਆਪਾਂ ਇੱਥੋਂ ਸਟਾਰਟ ਕਰਾਂਗੇ, ਹੌਲੀ ਹੌਲੀ ਬਹੁਤ ਵੱਡੇ ਲੈਵਲ ਤੇ ਜਾ ਵੜਾਂਗੇ, ਐਡੀ ਕੀ ਗੱਲ ਹੈ।
ਇੱਥੇ ਕੋਈ ਵੇਖ ਕੇ ਨਹੀਂ ਆਂਦਾ ਰਿਸ਼ਤੇਦਾਰ ਤੈਨੂੰ ਲੰਘਦਾ ਟੱਪਦਾ ਜਾਂ ਯਾਰ ਮਿੱਤਰ ਜਿਨ੍ਹਾਂ ਨਾਲ ਪੜਿਆ ਮੈਂ, ਉਦੋਂ ਤਾਂ ਨੀਵੀਂ ਜਿਹੀ ਪਾ ਕੇ ਲੁਕ ਜਾਂਦਾ ਬੰਦਾ ਰੱਖਿਆ ਉਤਰਾ।
ਸਾਰੇ ਤਰ੍ਹਾਂ ਦੇ ਲੋਕ ਹੀ ਹੁੰਦੇ ਆ, ਯਾਰ ਮਿੱਤਰ ਵੀ ਇਹੋ ਜਿਹੇ ਹੈਗੇ ਆ ਕਿ ਰਿਸ਼ਤੇਦਾਰ ਵੀ ਇਹੋ ਜਿਹੇ ਹੈਗੇ ਆ ਜਿਹੜੇ ਵੇਖ ਕੇ ਹੱਸਦੇ ਆ, ਪਰ ਜਦੋਂ ਯਾਰ ਆਪਾਂ ਨੂੰ ਪੈਸੇ ਦੀ ਲੋੜ ਪੈਣੀ ਆ ਨਾ, ਉਦੋਂ ਰਿਸ਼ਤੇਦਾਰ ਜਾਂ ਯਾਰ
ਪੈਸੇ ਨੂੰ ਤਾਂ ਬੜਾ ਇੱਥੇ ਪੰਡਾਂ ਬੰਨ੍ਹਦਾ ਭਾਵੇਂ 5-7 ਹਜ਼ਾਰ ਰੁਪਏ ਪਿੱਛੇ ਧੁੱਪੇ ਮੱਚੀ ਜਾਂਦਾ ਇੱਥੇ ਤੂੰ।
ਤੇ ਯਾਰ ਬਈ 5-7 ਹਜ਼ਾਰ ਥੋੜਾ ਹੈਗਾ, ਦਿਹਾੜੀ ਬਣ ਜਾਂਦੀ ਆ, ਵਧੀਆ ਠੀਕ ਆ ਸਮਾਂ।
ਤੇ ਘਰ ਕਿਵੇਂ ਚੱਲਦਾ 5-7 ਹਜ਼ਾਰ ਚ?
ਘਰ ਚੱਲਣ ਨੂੰ ਕੀ ਆ ਬਈ, 5-7 ਹਜ਼ਾਰ ਬਣਦਾ, 5000 ਬਣ ਗਿਆ ਦਿਹਾੜੀ ਦਾ, 500 ਰੁਪਇਆ ਖਰਚਾ ਹੋ ਗਿਆ, 4500 ਬਚ ਗਿਆ, ਘਰ ਚਲੋ ਵਧੀਆ ਚੱਲਦਾ ਘਰ।
ਨਹੀਂ, ਦਿਹਾੜੀ ਦਾ 45 ਕਿ ਮਹੀਨੇ ਦਾ?
ਨਾ ਨਾ ਬਈ, ਦਿਹਾੜੀ ਦਾ ਬਣਦਾ 5 ਤੋਂ 6000 ਰੁਪਇਆ ਬਣ ਜਾਂਦਾ ਹੈਗਾ।
ਤੇ ਮਹੀਨੇ ਦਾ?
ਮਹੀਨੇ ਦਾ 1.5 ਦੇ ਲੱਖ ਆਸੇ ਪਾਸੇ ਦੇ ਬਣ ਜਾਂਦਾ ਬਈ, 1.5 ਲੱਖ ਦੇ।
ਇੰਨਾ ਦਾ ਗੱਪ ਆ ਤੇਰਾ।
ਲੈ, ਗੱਪ ਐਵੇਂ ਹੀ ਹੈਗਾ ਬਿਨਾਂ ਗੱਲ ਦਾ।
ਇੰਨਾ ਦਾ ਪਤੰਦਰਾ ਗੋਭੀ ਚੋਂ ਨਹੀਂ ਬਚਦਾ ਫਸਲ ਕਰੀ ਤੋਂ।
ਬਈ ਉਹ ਚੀਜ਼ਾਂ ਹੋਰ ਨੇ, ਹਰੇਕ ਚੀਜ਼ ਦੇ ਵਿੱਚੋਂ ਬਚਦਾ ਜੇ ਬੰਦਾ, ਆਪਾਂ ਆਪਦੇ ਹੱਥੀਂ ਉਹਨੂੰ ਵੇਚਾਂਗੇ।
ਮੈਂ ਜਿੱਧਰ ਜਾਣਾ ਕੋਈ ਆਂਡੇ ਵੇਚੀ ਜਾਂਦਾ ਪੰਜਾਬੀ, ਯਾਰ ਕੋਈ ਚੱਜ ਦਾ ਕੰਮ ਕਰੋ ਸਿਰ।
ਯਾਰ ਬਈ ਆਹ ਕੰਮ ਮਾੜਾ ਥੋੜੀ ਆ ਯਾਰ, ਆਂਡੇ ਵਿੱਚ ਆਂਡੇ ਕੋਈ ਕੰਮ ਹੀ ਆ ਕਰਨ ਵਾਲਾ, ਕਰਦਾ ਤਾਂ ਹੈ ਵਿਹਲਾ, ਕਿਸੇ ਨਸ਼ੇ ਪੱਤੇ 'ਚ ਤਾਂ ਨਹੀਂ ਪੈਂਦਾ, ਹੋਰ ਗਲਤ ਕੰਮਾਂ 'ਚ ਤਾਂ ਨਹੀਂ ਪੈਂਦਾ, ਕੰਮ ਤਾਂ ਕਰ ਰਿਹਾ।
ਕੋਈ ਟੌਰ ਟੱਪਾ ਵੀ ਹੁੰਦਾ, ਟੌਰ ਤੂੰ ਇੱਥੇ ਲਈ।
ਕੱਲੀ ਟੌਰ ਨੂੰ ਚੱਕੀ ਫਿਰੋ, ਪੈਸਾ ਜੋ ਕੋਲੇ ਜੇਬ 'ਚ ਨਾ ਹੋਇਆ, ਟੌਰ ਕੀ ਕਰੂ ਬੰਦਾ?
ਜਾਂ ਤੂੰ ਬੰਦੇ ਰੱਖੇ ਹੋਣੇ ਆ ਇੱਥੇ ਤਾਂ ਤੈਥੋਂ ਖੜੀਦਾ ਨਹੀਂ ਹੋਣਾ ਇੰਨਾ ਚਿਰ।
ਕੋਈ ਨਹੀਂ ਰੱਖਿਆ ਬਈ, ਤੜਕੇ 7 ਵਜੇ ਤੋਂ ਇੱਥੇ ਹੀ ਹੁੰਨਾ ਮੈਂ, ਸ਼ਾਮ ਨੂੰ 9, 9:30, 10 ਵੀ ਵੱਜ ਜਾਂਦੇ ਆ, ਕਿਉਂਕਿ ਰਾਤ ਨੂੰ ਲੋਕ ਵੱਧ ਆਉਂਦੇ ਆ ਤੁਰਨ ਫਿਰਨ ਇੱਥੇ।
ਨਾ ਕੋਈ ਕਿਰਾਇਆ ਦੇਣਾ ਹੈ?
ਨਾ, ਇੱਥੇ ਕਾਹਦਾ ਕਿਰਾਇਆ ਬਈ, ਕੁਛ ਨਹੀਂਗਾ।
ਠੀਕ ਹੈ।
ਵਧੀਆ ਆਪਦੀ ਲਾਇਆ ਇਸੇ ਕੰਮ ਤੇ, ਆਪਦਾ ਕੰਮ ਕਰਕੇ ਘਰੇ ਜਾਂਦੇ ਆ ਸ਼ਾਮ ਨੂੰ ਪੈਸੇ ਕਮਾ ਕੇ।
ਵਧੀਆ ਫਿਰ ਤਾਂ ਬਣਦੇ ਪੈਸੇ ਯਾਰ ਤੈਨੂੰ।
ਹੈਂ?
ਪੈਸੇ ਵਧੀਆ ਬਣਦੇ ਆ ਨਾ, ਕੰਮ ਤਾਂ ਟੇਢਾ ਜਿਹਾ ਇਹ।
ਨਹੀਂ, ਟੇਢਾ ਯਾਰ ਬਾਈ ਕਿਉਂ ਹੈ, ਸੋਚਣ ਦੀ ਸ਼ਕਤੀ ਆ।
ਪੰਜਾਬੀ ਬੰਦਾ ਮੈਂ ਪਹਿਲਾਂ ਵੇਖਿਆ ਜਿਹੜਾ ਨਾਰੀਅਲ ਵੇਚੀ
ਸੋਚਣ ਸ਼ਕਤੀ ਆ ਬਾਈ। ਪੰਜਾਬੀ ਬਹੁਤ ਹੁਣ ਆਪਣੇ ਜਿਹੜੇ ਇਸ ਕੰਮ ਤੇ ਪੈ ਰਹੇ ਆ। ਪਹਿਲਾਂ ਵਿਦੇਸ਼ਾਂ ਨੂੰ ਭੱਜਣ ਲੱਗ ਗਏ ਸੀਗੇ, ਹੁਣ ਇਸ ਕੰਮ ਨੂੰ ਦੁਬਾਰੇ ਇੱਥੇ ਹੱਥੀਂ ਮਿਹਨਤ ਕਰਨ ਵੱਲ ਮੁੜ ਰਹੇ ਆ ਦੁਬਾਰੇ। ਤੇ ਮੈਂ ਕੰਮ ਕੀਤਾ, ਹੋਰ ਵੀ ਇੱਕ ਬੰਦਾ, ਮੈਂ ਤਾਂ ਯਾਰ ਬਾਈ ਆਪਦੇ ਜਿਹੜੇ ਚਹੇਤੇ ਸੀਗੇ ਬਠਿੰਡੇ ਦੇ ਵਿੱਚ 11 ਨਾਰੀਅਲ ਦੇ ਸਟਾਲਾਂ ਨੇ, ਸਾਰੀਆਂ ਆਪਣੇ ਬੰਦਿਆਂ ਦੀਆਂ ਬਾਈ ਉਹ।
ਤੂੰ ਮੰਨ ਲਾ ਨਾਰੀਅਲ ਵਾਲਿਆਂ ਦਾ ਉਹ ਆ, ਠੇਕੇਦਾਰ ਆ ਵੱਡਾ।
ਨਹੀਂ, ਠੇਕੇਦਾਰ ਨਹੀਂ ਬਾਈ, ਮੇਰੇ ਨਾਲ ਦੇ ਹੁਣ ਮੈਨੂੰ ਪਤਾ ਲੱਗਿਆ ਵੀ ਕੰਮ ਵਧੀਆ ਯਾਰ, ਕੋਈ ਮਾੜਾ ਨਹੀਂ ਹੈਗਾ। ਮੈਂ ਉਹਨਾਂ ਨੂੰ ਵੀ ਦੱਸਿਆ, ਉਹਨਾਂ ਨੇ ਵੀ ਕੰਮ ਕੀਤਾ ਬਾਈ।
ਤੇ ਲੁਹਾਉਣਾ ਕਿੱਥੋਂ ਬਈ, ਇਕੱਠੇ ਲੁਹਾ ਲੈਣਾ ਫਿਰ?
ਹਾਂ, ਇਕੱਠੇ ਬਾਈ, ਇਹਨਾਂ ਦਾ ਘੋੜਾ ਲਹਿੰਦਾ ਹੈਗਾ ਇੱਕ, ਤੇ ਫਿਰ ਅਸੀਂ ਸਾਰਾ ਸਾਂਝਾ ਘੋੜਾ ਲਹਾ ਲੈਂਦੇ ਆ, 10-11 ਜਾਣੇ ਜਿਹੜੇ ਹੈਗੇ ਹੈਗੇ।
ਵੰਡ
ਆਪਦਾ ਵੰਡ ਕੇ ਮੁੜ ਕੇ ਰੱਖ ਲਈਦਾ ਹੈਗਾ ਇੱਥੇ।
ਸਾਥ ਦਿੰਦੇ ਆ ਪੂਰੇ ਆਪਣੇ, ਆਉਂਦੇ ਆ ਇੱਥੇ ਭੱਜ ਭੱਜ ਕੇ ਬੰਦੇ?
ਸਾਥ ਬਈ ਦਿੰਦੇ ਆ ਵੈਸੇ ਤਾਂ, ਤੇ ਪਰ ਉਹ ਥੋੜਾ ਜਿਹਾ ਹੈ ਕੱਚਾ ਹੀ ਆ ਕੰਮ ਵੀ ਉਧਰ ਦੂਜੇ ਪਾਸੇ ਨਾ, ਮਤਲਬ ਹੁਣ ਮੈਂ ਕੀ ਬੋਲਾਂ, ਪ੍ਰਵਾਸੀਆਂ ਕੋਲੇ ਲੋਕ ਵੱਧ ਖੜਦੇ ਆ, ਇਹ ਗੱਲ ਦਾ ਥੋੜਾ ਜਿਹਾ ਹੈਗਾ ਹਜੇ ਤੇ, ਪਰ ਸਾਥ ਦੇਣਗੇ ਬਈ ਲੋਕ ਜੇ ਕੰਮ ਕਰਾਂਗੇ ਤਾਂ, ਐਡੀ ਕੋਈ ਗੱਲ ਨਹੀਂ ਹੈਗੀ।
ਠੀਕ ਹੈ, ਊਂ ਸਾਫ ਸਫਾਈ ਰੱਖੀ ਆ ਨਾ ਸਾਰੀ ਦੁਕਾਨ ਦੀ?
ਬਿਲਕੁਲ ਬਈ, ਸਾਫ ਸਫਾਈ ਪੂਰੀ ਫੁੱਲ ਰਹਿੰਦੀ ਆ।
ਇਹ ਆਈਡੀਆ ਆਇਆ ਕਿੱਥੋਂ ਬਈ ਨਾਰੀਅਲ ਹੀ ਵੇਚਣੇ ਆਪਾਂ?
ਆਈਡੀਆ ਬਈ ਮੈਂ ਨਾ ਇੱਕ ਆਪਣੇ ਬਾਹਰਲਾ ਬੰਦਾ ਸੀ, ਆਪਣਾ ਅਦਰ ਸਟੇਟ ਦਾ ਸੀਗਾ ਮੁੰਡਾ, ਤੇ ਉਹਨੂੰ ਮੈਂ ਖੂਨ ਦਾਨ ਕੀਤਾ ਸੀਗਾ ਕੇਰਾਂ। ਤੇ ਉਹਦੇ ਨਾਲ ਬਸ ਯਾਰੀ ਦੋਸਤੀ ਪੈ ਗਈ, ਉੱਥੋਂ ਹੀ ਮੈਂ ਬਾਹਰ ਗਿਆ ਹੋਇਆ ਸੀ ਘੁੰਮਣ ਕਿਸੇ
ਉਹਨੇ ਖੂਨ ਕਾ ਬਦਲਾ ਨਾਰੀਅਲ ਕਰਤਾ ਹੈ।
<laughs> ਹਾਂ, ਇਹ ਕਹਿ ਸਕਦੇ ਹੋ। ਉਹਨੇ ਆਈਡੀਆ ਦਿੱਤਾ ਮੈਨੂੰ ਇਹ ਤੇ ਦੱਸਿਆ ਵੀ ਇਹਦੇ ਵਿੱਚ ਬੈਨੀਫਿਟ ਕੀ ਨੇ, ਮੁੜ ਕੇ ਫਿਰ ਉਦੋਂ ਬਾਅਦ ਚੱਲ ਪਿਆ ਸੀਗਾ ਕੰਮ ਹੀ।
ਇਹ 1.5 ਲੱਖ ਦੇ ਹਿਸਾਬ ਨਾਲ ਫਿਰ ਤਾਂ ਰਿਟਰਨਾਂ ਵੀ ਭਰਦਾ ਹੋਵੇਂਗਾ ਟੈਕਸ ਦੀਆਂ।
ਭਰਨੀਆਂ ਪੈਂਦੀਆਂ ਬਈ, ਸਾਰਾ ਕੁਝ ਹੀ ਕਰਨਾ ਪੈਂਦਾ, ਕਿਉਂਕਿ ਸਾਰੀ ਪੇਮੈਂਟ ਆ ਜਿਹੜੀ ਹੁਣ ਅੱਜ ਕੱਲ ਟਾਈਮ ਚੱਲ ਪਿਆ ਆਨਲਾਈਨ ਪੇਮੈਂਟ ਦਾ, ਟ੍ਰਾਂਜੈਕਸ਼ਨਾਂ ਸਾਰੀਆਂ ਖਾਤੇ ਦੇ ਵਿੱਚ ਹੁੰਦੀਆਂ ਨੇ।
ਘਰ ਦੇ ਨਹੀਂ ਲੜੇ ਵੀ ਪਹਿਲੋਂ ਪਹਿਲ ਵੀ ਇਹ ਕੀ ਕਰੀ ਜਾਣਾ?
ਨਹੀਂ ਵੀ ਘਰਦਿਆਂ ਨੂੰ ਤਾਂ ਐ ਸੀਗਾ ਵੀ ਕਿਸੇ ਕਿੱਤੇ ਲੱਗ ਜੇ, ਕੋਈ ਨਸ਼ੇ ਪੱਤੇ 'ਚ ਨਾ ਪੈ ਜੇ ਹਨਾ ਐਵੇਂ ਕਿਤੇ, ਤੇ ਬਸ ਉਹਨਾਂ ਨੇ ਸੇਧ ਦਿੱਤੀ, ਉਹਨਾਂ ਨੇ ਵੀ ਸਾਥ ਦਿੱਤਾ ਪੂਰਾ ਆਪਣਾ ਤੇ ਖੁਸ਼ ਆ ਵਧੀਆ।
ਰੇਹੜੀ ਕਿੱਥੇ ਆ ਬਈ ਆਪਣੀ? ਰੇਹੜੀ ਦਾ ਐਡਰੈਸ ਦੱਸ।
ਇਹ ਬਈ 100 ਫੁੱਟੀ ਰੋਡ ਤੇ ਹੈਗੀ ਆਪਣੀ, ਜਿਹੜੀ ਆ ਮਾਰਕੀਟ ਬਣੀ ਹੋਈ ਹੈ ਨਵੀਂ, ਇਹਦੇ ਨਾਲ ਸਾਹਮਣੇ ਰਹਿੰਦੇ ਹੈਗੇ ਆਪਾਂ।
ਠੀਕ ਆ, ਇੱਧਰ ਹੈ।
ਹਾਂ, ਮਾਰਕੀਟ ਦਿਖਾ ਸਕਦੇ ਤੁਸੀਂ।
ਆਹ ਮਾਰਕੀਟ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਾਈ।
ਤਾਂ ਠੀਕ ਆ ਬਈ, ਵਧੀਆ ਕੰਮ ਰੂੜੀ ਰੱਖਣਾ।
ਹਾਂਜੀ ਹਾਂਜੀ, ਬਿਲਕੁਲ।
ਸਾਡਾ ਤਾਂ ਕੰਮ ਆ ਬਈ ਵੀਡੀਓ ਬਣਾਉਣਾ, ਲੋਕਾਂ ਤਾਈਂ ਸੱਚ ਦਿਖਾਉਣਾ।
ਨਹੀਂ, ਚੰਗੀ ਗੱਲ ਆ ਬਈ, ਇਹਨਾਂ ਚੀਜ਼ਾਂ ਨੂੰ ਪ੍ਰਮੋਟ ਕਰੋਗੇ ਤਾਂ ਆਪਦੇ ਹੱਥੀਂ ਕੰਮ
ਪ੍ਰਮੋਟ ਪ੍ਰਮਾਟ ਤਾਂ ਨਹੀਂ ਭਰਾਵਾ, ਤੂੰ ਤਾਂ ਕੰਮ ਟੇਢਾ ਕਰਿਆ।
ਟੇਢਾ ਤਾਂ ਫਿਰ
ਇਹ ਤਾਂ ਲੋਕ ਤੈਨੂੰ ਕਮੈਂਟਾਂ 'ਚ ਪਾਉਣਗੇ ਖੰਡ ਪੂਰੀ ਤਗੜੀ।
ਨਹੀਂ ਬਈ, ਜਿਨ੍ਹਾਂ ਦੇ ਫਿਰ ਜਿਹੋ ਜਿਹੀ ਸੋਚ ਹੁੰਦੀ ਆ, ਬੰਦਾ ਉਹੋ ਜਿਹਾ ਕਮੈਂਟ।
ਇਹ ਮੈਨੂੰ ਉਹ ਵੀ ਖਰਾਬ ਜਿਹੇ ਲਾਲ ਪੀਲੇ ਜਿਹੇ ਲੱਗਦੇ ਯਾਰ।
ਨਹੀਂ ਨਹੀਂ ਬਈ, ਇਹ ਇੱਕ ਨੰਬਰ ਜਮਾਂ। ਇਹਦੇ ਵਿੱਚੋਂ ਤੁਹਾਨੂੰ ਕੋਈ ਖਰਾਬ ਨਿਕਲ ਗਿਆ, ਇੱਕ ਪੀਸ ਵੀ ਖਰਾਬ ਨਿਕਲ ਗਿਆ, ਕੀ ਆਖਣਾ ਹੈਗਾ, ਇੱਕ ਅੱਧਾ ਨਿਕਲ ਜੇ ਹਨਾ, ਪਰ ਇਹ ਖਰਾਬ ਨਹੀਂ ਨਿਕਲਦੇ ਹੈਗੇ। ਆਪਾਂ ਪੂਰਾ ਵਧੀਆ ਕੁਆਲਿਟੀ ਦਾ ਨਾਰੀਅਲ ਮੰਗਾਈਦਾ ਬਾਈ। ਕੰਮ ਨਹੀਂ ਕਰਦੇ ਉਹੋ ਜਿਹਾ ਆਪਾਂ, ਮਾੜਾ ਕੰਮ ਨਹੀਂ ਕੀਤਾ।
ਠੀਕ ਆ ਭਰਾ।
ਠੀਕ ਆ ਬਾਈ, ਧੰਨਵਾਦ ਜੀ।
ਲੈ ਬਾਈ ਦੋਸਤੋ, ਵੀਡੀਓ ਕਿਵੇਂ ਲੱਗੀ, ਸ਼ੇਅਰ ਕਰ ਦਿਓ।